Hello guys, welcome to my new vlog. ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਸਮਾਚਾਰ ਕੁਛ ਨਹੀਂ, ਬਸ ਇਹੋ ਹੀ ਆ ਵੀ ਅਸੀਂ ਨਾ experiment ਕਰਕੇ ਵੇਖਣ ਲੱਗੇ ਆਂ ਵੀ ਪਟਾਕੇ ਲਾਲ ਲੈ ਕੇ ਨਿੱਕੇ ਲਾਈਨ 'ਚ ਆਪਾਂ ਜਿਵੇਂ ਆਹ ਵਿੱਥਾਂ ਇੱਟ ਦੀ, ਇੱਟ ਦੀ ਵਿੱਥ ਜਿਵੇਂ ਇਹਦੇ ਵਿੱਚ ਵਿੱਚ ਐਂ ਕਰਕੇ ਰੱਖ ਦਾਂਗੇ, ਐਂ ਕਰਕੇ ਸਾਰਿਆਂ ਦੇ ਫੀਤੇ ਇੱਕ ਦੂਜੇ ਨਾਲ ਬੰਨ੍ਹ ਦਾਂਗੇ। ਬੰਨ੍ਹ ਕੇ ਫੇਰ ਅੱਗ ਲਾ ਕੇ ਵੇਖਾਂਗੇ ਵੀ ਸਾਰੇ ਭਲਾ ਇੱਕੇ ਤਰ੍ਹਾਂ ਚੱਲਦੇ ਆ, ਇੱਕੇ ਨਾਲ ਚੱਲਦੇ ਆ ਜਾਂ ਇੱਕ ਕਰਕੇ ਚੱਲਦੇ ਆ, ਉਹ ਤੇ ਬਾਅਦ 'ਚ ਹੀ ਪਤਾ ਲੱਗੂਗਾ। ਤੇ ਚਲੋ ਵੇਖਨੇ ਕੀ ਬਣਦਾ। ਬਾਕੀ ਜੇ ਹੋ ਸਕਿਆ ਤੇ ਇੱਕ ਵੱਡਾ ਬੰਬ ਲੈ ਕੇ ਕੋਈ, ਤੇ ਉਹ ਫਾਲਤੂ ਕੌਲੀਆਂ ਪਈਆਂ ਸਾਡੇ ਕੋਲ, ਉਹ ਉਡਾਉਂਦੇ ਇੱਕ ਅੱਧੀ। ਚਲੋ ਵੇਖਨੇ ਕੀ ਬਣਦਾ ਸਾਰੀ ਦਿਹਾੜੀ 'ਚ ਅੱਜ। ਤੇ ਚਲੋ ਥੋੜ੍ਹਾ ਬਹੁਤ ਨਾਲ ਦੇ ਨਾਲ ਵਲੌਗ ਕੰਟੀਨਿਊ ਰੱਖਦੇ ਆਂ, ਥੋੜ੍ਹਾ ਬਹੁਤ ਵਲੌਗ ਬਣਾਈ ਜਾਂਦੇ ਆਂ। ਤੇ ਚਲੋ ਮਿਲਦਾ ਤੁਹਾਨੂੰ ਬਾਅਦ 'ਚ ਹੀ ਹੁਣ experiment ਦੇ ਵਿੱਚ ਹੀ। ਬਾਕੀ ਇਹ ਵੀ ਆ ਵੇਖੋ, ਇੱਧਰ ਗੋਂਗਲੂ ਵਗੈਰਾ, ਮੂਲੀਆਂ ਮਾਲੀਆਂ, ਧਨੀਆ, ਸਾਰਾ ਕੁਛ ਉੱਗ ਪਿਆ, ਮੇਥੀ, ਪਾਲਕ ਵੀ ਇਹ ਤੇ ਕੁਛ ਸਾਰਾ ਉੱਗ ਪਿਆ। ਬੂਟੇ ਵੀ ਚੰਗੀ ਤਰ੍ਹਾਂ ਤੁਰ ਪਏ ਆ ਫੁੱਲਾਂ ਫੱਲਾਂ ਦੇ ਸਾਰੇ। ਇਹ ਤੇ ਸਾਰਾ ਕੁਛ ਉੱਗ ਗਿਆ, ਇਹ ਨਹੀਂ ਗੱਲ ਕੋਈ, ਸਬਜ਼ੀ ਤੇ ਗਈ ਉੱਗ। ਹੁਣ ਕੋਈ ਨਹੀਂ, ਕਰਦੇ ਆਂ experiment, ਵੇਖਨੇ ਆਂ। ਤੇ ਪਪੀਤੇ ਵੀ ਬਹੁਤ ਤਗੜੇ ਹੋ ਗਏ ਆ। ਇਹੋ ਇੱਕ ਪਪੀਤਾ ਜ਼ਿਆਦਾ ਵੱਡਾ ਆ ਜਿਹੜਾ। ਚਲੋ ਠੀਕ ਹੈ, ਮਿਲਦਾ ਮੈਂ। ਸੋ ਗਾਇਸ, ਤੁਸੀਂ ਚੈੱਕ ਕਰੋ, ਇੱਧਰ ਦੇਖੋ, ਜਿਵੇਂ ਆਹ ਬੰਬ ਲਾ ਤੇ ਭਰ ਕੇ ਨਹੀਂ ਮੜਾ ਤੇ ਆਹ ਜਿਹੜੇ ਪਟਾਕੇ ਲਾ ਤੇ ਲਾਈਨ ਵਾਈਜ਼ ਇਦਾਂ। ਹੁਣ ਆਹ ਜਿਹੜੇ ਫੀਤਾ ਇੱਕ ਦੂਜੇ ਨਾਲ ਫੀਤਾ ਜੋੜ ਦਾਂਗੇ, ਫੇਰ ਵੇਖਣਾ ਵੀ ਚੱਲਦੇ ਕਿ ਨਹੀਂ ਚੱਲਦੇ। ਚਲੋ ਕੋਈ ਨਹੀਂ, ਮਿਲਦੇ ਹੁਣ। ਸੋ ਗਾਇਸ, ਇਹ ਆ ਟੋਟਲ 10 ਬੰਬ ਇੱਕ ਦੂਜੇ ਨਾਲ ਫੀਤੇ ਬੰਨ੍ਹਤੇ ਇੰਦਰ ਨੇ। ਤੇ ਹੁਣ ਵੇਖਨੇ ਆ ਇੱਕੇ ਅੱਗ ਲਾ ਕੇ ਵੀ ਚੱਲਦੇ ਜਾਂ ਨਹੀਂ ਚੱਲਦੇ।
देखते हैं ला के ਅੱਗ।
तो जल्दी जल्दी भाग जाना यहाँ से। दो ही चले, दो चले, लेकिन दूसरे नहीं चले।
मैं फिर लगाता हूँ, फिर लगाता हूँ।
अभी फिर ट्राई कर रहा है।
अब देखता हूँ, अब थोड़ा सा ना फ्यूज एक दूसरे के साथ ज्यादा अटैच्ड है। अब 2, 4, 6, 8, 8 बम है।
ਅਸਲ ਵਿੱਚ ਇਹ ਨਾ ਨੀਚੇ ਸੇ ਨਾ ਭੀਗ ਗਏ, ਗੀਲੇ ਹੋ ਗਏ।
नहीं, नहीं, पता नहीं क्या।
ਬਸ ਉਹ experiment ਤੇ ਕੰਮ ਕੀਤਾ ਨਹੀਂ ਤੇ ਆਹ ਨਾ ਇੱਕ ਜਿਹੜੀ ਹਵਾਈ ਨਹੀਂ ਹੁੰਦੀ ਤਾਂਹ ਜਾਣ ਵਾਲੀ, ਉਹਦਾ ਉਤਲਾ ਸ਼ੈੱਲ ਜਿਹਾ ਇਕੱਲਾ ਰਹਿ ਗਿਆ। ਇਹਦੇ ਵਿੱਚ ਅਸੀਂ ਲਾਲ ਬੰਬ ਦੇ ਮਸਾਲਾ ਪਾ ਕੇ ਨਾ ਸਾਰਾ ਭਰਤਾ ਵਾ। ਤੇ ਇੱਕ ਸਾਡੇ ਕੋਲ ਦੂਜਾ ਬੰਬ ਸੀ, ਕਿਹੜਾ ਸੀ? ਬੁਲਟ। ਬੁਲਟ ਬੰਬ। ਬੁਲਟ ਬੰਬ ਦਾ ਵੀ ਮਸਾਲਾ ਸਾਰਾ ਇਹ ਚ ਪਾ ਤਾ। ਹੁਣ ਇੱਕੇ ਅੱਗ ਲਾ ਕੇ ਵੇਖਨੇ ਭਲਾ ਕੀ ਬਣਦਾ।
ਇਹਨੂੰ ਪਹਿਲਾਂ ਬੰਦ ਕਰ ਦਿੰਦੇ ਆਂ, ਤੋਂ ਸਾਹ ਇਹਦਾ।
ਹਾਂ ਯਾਰ, ਦੇ ਕੇ ਵਿੱਚ ਨਾ ਕਾਗਜ਼ ਕੂਗਜ਼ ਤੇ ਸਾਹ ਦਿੰਦੇ ਕਰ ਬੰਦ। ਫੇਰ ਅੱਗ ਲਾ ਕੇ ਵੇਖਨੇ ਆਂ, ਪਟਾਕਾ ਮਾਰਦਾ ਵਾ, ਛੁਰਲ ਹੁੰਦੀ, ਛੂੰ ਹੁੰਦੀ, ਠਾਹ ਹੁੰਦੀ, ਵੇਖਨੇ ਆਂ ਪਤਾ ਲੱਗ ਜਾਣਾ। ਕੋਈ ਤੇ ਹੋਊਗਾ ਹੀ, experiment ਵੀ ਕਰ ਲੈਂਦੇ।
तो गाइस, देखते हैं अब दूध का दूध और पानी का पानी।
ਹੁਣ ਲਗਾਉਂਦੇ ਆ ਅੱਗ। ਚਲੋ।
ਆ ਬੰਬ ਤੋਂ ਬਚ ਗਿਆ।
ਆ ਬੰਬ ਵਜਿਆ ਨਹੀਂ, ਚੈੱਕ ਕਰ ਤੂੰ ਕੀ ਬਣਿਆ ਦਾ।
ਇਹ ਦੇਖੋ, ਆ ਕੀ ਬਣ ਗਿਆ,
ਗਾਇਸ experiment, ਗਾਇਸ ਇਹ experiment, ਇਹ ਹਾਲ ਹੋ ਗਿਆ ਕੁਛ ਬੰਬ ਕਾ।
ਖਿੱਲਰ ਹੀ ਗਿਆ।
ਪਟਾਕੇ ਦੀ ਆਵਾਜ਼ ਬੜੀ ਆਈ ਉਦਾਂ। ਆਪਾਂ ਤਾਂ
ਗਾਇਸ ਹੁਣ ਨਹਾ ਨੂਹ ਹੋ ਗਏ ਆ ਫਰੈਸ਼, ਤੇ ਬਾਕੀ ਹੁਣ ਤੁਰਦੇ ਫਿਰਦੇ ਆ, ਸ਼ਾਮਾਂ ਪਈਆਂ ਵਾ ਤੇ ਵੇਹਨੇ ਕੀ ਮਾਹੌਲ ਚਾਲ ਬਾਹਰ ਦਾ। ਤੇ ਬਸ ਇਹੋ ਕੋਈ ਕਲਿੱਪਾਂ ਲੈਣੇ ਇੱਕ ਦੋ। ਇੰਦਰ ਨੇ ਵੀ ਹੋ ਗਿਆ ਫਰੈਸ਼ ਫਰੁਸ਼।
ਮੈਂ ਫਰੈਸ਼ ਹੀ ਨਾ।
ਹਾਂ ਤਾਂ ਠੀਕ ਆ, ਵੇਹਨੇ ਬਾਹਰ ਦਾ ਮਾਹੌਲ ਚਾਲ ਕਿੱਦਾਂ, ਕੀ ਹਿਸਾਬ ਕਿਤਾਬ ਬਾਹਰ ਦਾ, ਵੇਖੀ ਚੱਕਰ। ਆਹ ਕਿਹੜੀ ਕਰੂਜ਼ ਖਲੋਤੀ ਆ, ਚਲ ਆਪਾਂ ਕੀ ਲੈਣਾ, ਬੜੀ ਤੇਜ਼ ਹੈਗਾ ਮਿੱਟੀ ਵਾਲਾ। ਚਲੋ ਠੀਕ ਆ, ਹੁਣ ਮਾੜਾ ਮੋੜਾ ਤੁਰਦੇ ਫਿਰਦੇ ਨਾਲੇ ਵਲੌਗ ਬਣਾਉਂਦੇ ਆ ਤੇ ਸ਼ਾਮਾਂ ਨੂੰ ਕਰਾਂਗੇ ਐਡਿਟ ਤੇ ਬਾਅਦ ਕਰਕੇ ਅਪਲੋਡ ਤੇ ਚੱਲ ਜਾਂਗੇ। ਤੇ ਵੈਸੇ ਲੜੀਆਂ ਵੇਖੋ ਕਿੰਨੀਆਂ ਸੋਹਣੀਆਂ ਲੱਗਣੀਆਂ ਪਾਈਆਂ ਕਿਸੇ ਨੇ ਕੋਠੇ ਤੇ।
ਇਹ ਉਹੀ ਬੰਦਾ ਤੇਰਾ ਕੰਮ ਕਰਦਾ ਉਹੀ।
ਸੋ ਗਾਇਸ ਹੁਣ ਜਾਣਾ ਦੁੱਧ ਲੈਣ ਮੈਂ, ਇੰਦਰ ਤੇ ਹੁਸਨ, ਤੇ ਦੁੱਧ ਲੈ ਕੇ ਫੇਰ ਤੁਹਾਨੂੰ ਮਿਲਦੇ ਆ। ਤੇ ਨਾਲੇ ਮੈਂ ਯਾਰ ਰਾਤ ਵਿੱਚ ਥੋੜਾ ਬਹੁਤ ਵਲੌਗ ਬਣਾ ਲਈਏ, ਤੇ ਯਾਰ ਅੱਜ ਵਲੌਗ ਵੈਸੇ ਨਹੀਂ ਬਣਿਆ, ਤੇ ਥੋੜਾ ਬਹੁਤ ਸਵੇਰੇ experiment ਕੀਤੇ ਜਿਵੇਂ ਅਸੀਂ ਬੰਬਾਂ ਨਾਲ experiment ਕੀਤੇ ਤੇ ਨਹੀਂ experiment ਕੀਤੇ ਅਸੀਂ ਬੰਬਾਂ ਨਾਲ ਤੇ ਨੇ।
ਹੈ
ਤੇ ਆਹ ਵੇਖੋ ਕਿੰਨੀ ਵਧੀਆ ਲੱਗਣ ਦੀ
ਚੋਰੀ ਚੋਰੀ
ਉਹ ਮੇਰੇ ਚੈਨਲ ਤੇ ਕੀਤੇ ਸੀ ਨਾ, ਮੇਰੇ ਚੈਨਲ ਤੇ ਕੀਤੇ ਸੀ ਉਹ।
ਆਹ ਸੱਚ ਇੰਦਰ ਵਾਲੇ ਚੈਨਲ ਤੇ ਕੀਤੇ ਸੀ experiment. ਨਹੀਂ ਮੇਰੇ ਵਾਲੇ ਦੇ ਵਿੱਚ ਹੈਗੇ ਇੱਕ ਦੋ ਵਿਖਾਏ ਮੈਂ, ਜ਼ਿਆਦਾ ਨਹੀਂ ਵਿਖਾਇਆ।
ਤੇਰੇ ਵਾਲੇ ਚ ਇੱਕੋ experiment ਜਿਹੜਾ ਫੇਲ ਹੋ ਗਿਆ।
ਜਿਹੜਾ ਮੇਰੇ ਵਾਲੇ ਚੈਨਲ ਦੇ ਵਿੱਚ ਨਾ ਇੱਕੋ experiment ਜਿਹੜਾ ਫੇਲ ਹੀ ਹੋ ਗਿਆ ਆ। ਬਾਕੀ ਇਹ ਇੰਦਰ ਵਾਲੇ ਚੈਨਲ ਵਿੱਚ experiment ਜਿਹੜੇ ਕੀਤੇ ਸਾਰੇ ਆਲਮੋਸਟ ਜ਼ਿਆਦਾਤਰ, ਹਾਂ
ਮੇਰੇ ਚੈਨਲ ਤੇ ਕੀਤੇ, ਬਾਕੀ ਸਾਰੇ ਇੱਕੋ ਵੀਡੀਓ ਦੇ ਵਿੱਚ ਹੀ ਕਰਤੇ ਸਾਰੇ, ਬੜੇ ਕੀਤੇ, ਪੰਜ ਛੇ ਕੀਤੇ ਨਾ, ਪੰਜ।
ਪੰਜ ਛੇ ਕੀਤੇ ਨੇ, ਪੰਜ ਛੇ experiment ਕੀਤੇ ਸੀ। ਤੇ ਇਹਦੇ ਵਿੱਚ ਇਹ ਵੀ ਪੰਜਾਂ ਛੇਆਂ ਵਿੱਚ ਸਿਰਫ ਇੱਕ experiment ਜਿਹੜਾ ਉਹ ਸਾਡਾ ਫੇਲ ਹੋਇਆ, ਬਾਕੀ ਆਲਮੋਸਟ ਸਾਰੇ ਐ ਵਧੀਆ ਚੱਲੇ ਆ ਮੇਰਾ ਤੇ ਇਹਦਾ। ਤੇ ਬਸ ਇਹੋ ਕੁਛ। ਹੁਣ ਜਾਂਦੇ ਦੁੱਧ ਲੈਣ, ਤੇ ਦੁੱਧ ਲਿਆ ਕੇ ਚੱਲ ਫੇਰ ਮੈਂ ਮਿਲਦਾ, ਤੇ ਬਸ ਬਾਕੀ ਘਰ ਜਾ ਕੇ ਵਲੌਗ ਕੰਟੀਨਿਊ ਕਰੂੰਗਾ।
ਨਹੀਂ ਚੋਰੀ।
ਉਹ ਤੂੰ ਤਾਂ ਕਹਿੰਦਾ ਮੈਨੂੰ ਹਿੰਦੀ ਨਹੀਂ ਆਉਂਦੀ, ਆਪਦੇ ਵਲੌਗ 'ਚ ਕਿੱਦਾਂ ਹਿੰਦੀ ਬੋਲਣਾ ਔਰ ਨਾਲ ਦੂਜੇ ਨਾਲ ਬਿੱਟੂ ਮਿਸਤਰੀ ਨਾਲ, ਬਿਲਡਰ ਮਿਸਤਰੀ ਨਾਲ ਚ।
ਮੇਰੀ ਉਹ ਕਈ ਗੱਲਾਂ 'ਚ ਹਿੰਦੀ, ਕਈ ਗੱਲਾਂ 'ਚ ਹਿੰਦੀ, ਕਈ ਗੱਲਾਂ 'ਚ ਹਿੰਦੀ ਹੋ ਜਾਂਦੀ, ਕਈਆਂ 'ਚ ਨਹੀਂ ਹੁੰਦੀ। ਕਈ ਮੇਰੇ ਵਲੌਗਾਂ 'ਚ ਉੱਦਾਂ ਮੈਂ ਹਿੰਦੀ ਬੋਲ ਜਾਂਦਾ ਕਈ ਚੀਜ਼ਾਂ 'ਚ।
ਠੀਕ ਹੈ। ਅਸੀਂ ਜਦੋਂ ਕਹਿੰਦੇ ਨਾ ਹਿੰਦੀ ਬੋਲਣ ਨੂੰ ਤੇ ਐ ਜੇ ਕਰੀ ਜਾਊ ਵੀ ਸਾਨੂੰ ਹਿੰਦੀ ਨਹੀਂ ਆਉਂਦੀ ਜਿਵੇਂ।
ਜਿੱਦਾਂ ਜਿੱਦਾਂ ਮੈਂ ਪੰਜਾਬੀ 'ਚ ਕਈ ਵੇਲੇ ਅੰਗਰੇਜ਼ੀ 'ਚ ਉਹ ਗੱਲ ਕਹਿ ਦਿੰਦਾ, ਪੰਜਾਬੀ 'ਚ ਵੀ ਕਹਿ ਦਿੰਦਾ।
ਹੁਣ ਵੇਖਣ ਆ ਇੰਦਰ ਦੇ ਵਲੌਗ LED ਦੇ ਲਾਗੇ, ਤੇ ਦੀਵਾਲੀ ਵਾਲਾ ਵਲੌਗ ਇੰਦਰ ਦਾ ਤੇ ਵੇਖਣ ਆ।
देवियां ना तैयार हो गए, दिए लगा देंगे अब सारे। दिवाली है ना इसलिए।
ਤੇ ਚਲ ਮੈਂ ਕਿਹਾ ਚੱਲ ਵੇਹਨੇ, ਫਿਰ ਰੋਕ ਲੱਗਦਾ ਬਾਹਰ ਜਾਂਦੇ ਸੈਰ ਸੂਰ ਕਰਨ, ਨਹੀਂ ਤੇ ਫਿਰ ਵਲੌਗ ਐਂਡ ਕਰਾਂਗੇ, ਐਂਡ ਕਰਕੇ ਤੇ ਸੌਂ ਜਾਂਗੇ, ਤੇ ਐਡਿਟ ਕਰਕੇ ਅਪਲੋਡ ਕਰਕੇ ਫੇਰ ਹੀ ਸੌਂਗਾ।
चेक करो, ये बत्ती और ये तेल। इस देखो दिए जल चुके हैं, चेक करो। तो गाइस पहला दिया मंदिर में, बाबे अंदर, दूसरा रसोई घर में जहाँ पर खाना बनता है, और तीसरा तुलसी माता के नीचे, फिर बाकी जगह पे।
ਇਹ ਚੱਲਣਾ ਇੰਦਰ ਦਾ ਵਲੌਗ ਵਿਖਾਉਣਾ ਤੁਹਾਨੂੰ ਮੈਂ। ਡੈਡੀ ਹੁਣੇ ਆਇਆ ਬਾਬੇ ਘਰੋਂ, ਰੋਟੀ ਖਾਣ ਡਿਆ।
एक दिखाते हैं तुलसी ताकि बूटे मतलब पौधे के दोनों के।
LED ਵਿੱਚ ਲਗਾਇਆ ਵਾ।
ਜਿਵੇਂ ਮੈਨੂੰ ਪਤਾ ਹੀ ਨਹੀਂ ਹੁੰਦਾ ਤੁਲਸੀ ਦਾ।
ਤੁਲਸੀ ਕਿਹੜੀ ਵਿੱਚ?
ਲੈ।
हाँ, इधर जगा दे, रख दे।
ਆਹੋ ਵੇ।
ਹੁਣ ਬਾਹਰ ਸੈਰ ਕਰਨ ਮੈਂ, ਇੰਦਰ ਤੇ ਡੈਡੀ ਤਿੰਨੇ ਜਾਣੇ ਤੇ ਸੈਰ ਸੂਰ ਕਰਦੇ ਆ। ਤੇ ਬਾਕੀ ਸਾਡੀਆਂ ਵੀਡੀਓ ਵੇਖਿਆ ਕਰੋ ਜਾ ਕੇ ਕਾਮੇਡੀ, ਤੇ ਸਾਨੂੰ ਹੋਰ ਵਧੀਆ ਦੱਸਿਆ ਕਰੋ। ਜੇ ਤੁਹਾਡੇ ਕੋਲ ਆਈਡੀਆ ਹੈਗਾ ਤੇ ਉਹ ਦੱਸਿਆ ਕਰੋ ਆਈਡੀਆ, ਉੱਤੇ ਅਸੀਂ ਸਕ੍ਰਿਪਟ ਲਿਖਿਆ ਕਰਾਂਗੇ। ਬਾਕੀ ਤੁਸੀਂ ਵੀਡੀਓ ਨੂੰ ਪਿਆਰ ਦਿਓ, ਸਾਡੇ ਦੂਜੇ ਚੈਨਲ ਸਬਸਕ੍ਰਾਈਬ ਕਰੋ, ਵਲੋਗਾਂ ਵਾਲੇ ਨੂੰ ਤੇ ਕਰਦੇ ਕਰਦੇ ਉਹਨਾਂ ਨੂੰ ਵੀ ਕਰੋ ਜਾ ਕੇ, ਅਸੀਂ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਈਏ। ਤੇ ਬਸ ਅੱਜ ਦੇ ਵਲੌਗ ਵਿੱਚ ਇਹੋ ਹੀ। ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।